ਧੁੱਪ ਕਿੰਨੀ ਚੜ੍ਹ ਆਈ ਓ ਤੇ ਮੇਰਾ ਕੰਮ ਹੀ ਨਹੀਂ ਨਿਬੜਿਆ। ਮੈਂ ਆਂਦੀ ਕੰਮ ਕਰਕੇ ਤੇ ਜਾਂਦੀ ਆ ਉੱਧਰ, ਪਤਾ ਨਹੀਂ ਉੱਦਣ ਦੀ ਮੁੜ ਕੇ ਕੋਈ ਗੱਲ ਨਹੀਂ ਸੁਣੀ, ਬੋਲੇ ਸੁਣੇ ਨਹੀਂ ਮੁੜ ਕੇ। ਜਾਂਦੀ ਹਾਂ ਅੱਜ ਭਲਾ, ਜਾ ਕੇ ਵੇਖਨੀ ਆ ਵੀ ਹੋਈ ਕੋਈ ਗੱਲਬਾਤ ਸਟਾਰਟ ਕਿ ਨਹੀਂ ਅਜੇ। ਕਿਤੇ ਐਵੇਂ ਨਾ ਮੇਰੀ ਮਿਹਨਤ ਬੇਕਾਰ ਹੀ ਨਾ ਜਾਵੇ। ਕੋਈ ਨੀ, ਝਾੜੂ ਫੇਰ ਕੇ ਫਿਰ ਜਾਂਦੀ ਹਾਂ ਅੱਜ। ਚੱਲ ਝਾੜੂ ਦਾ ਹੋ ਗਿਆ ਵਾ ਤੇ ਬਾਕੀ ਕੰਮ ਹੁਣ ਮੈਂ ਬਾਅਦ ਚ ਕਰੂੰਗੀ। ਮੈਂ ਨਾ ਪਹਿਲਾਂ ਵੇਖ ਕੇ ਆਉਂਦੀ ਉੱਧਰੋਂ ਭਲਾ ਵੀ ਕੀ ਗੱਲਬਾਤ ਹਿੱਲੀ ਕੋਈ ਉਹਨਾਂ ਦੀ।
ਹੁਣ ਮੈਂ ਵੇਖਾਂ ਭਲਾ ਘਿਓ ਆ ਗਿਆ। ਕਦੇ ਦੀ ਮੈਂ ਲਾਈ ਮਧਾਣੀ ਤੇ ਮੈਂ ਤੇ ਚੱਲ ਹੁਣ ਆ ਹੀ ਗਿਆ, ਹੁਣ ਮੈਂ ਇਹਨੂੰ ਕੱਢਾਂ। ਕੱਢ ਲੈ। ਕੱਢ ਕੇ ਤੇ ਬਾਕੀ ਕੰਮ ਵੇਖ ਲਾਂ। ਹੁਣ ਸਾਰਾ ਦੁਪਹਿਰ ਹੀ ਤੇ ਚੜ੍ਹ ਜਾਂਦੀ ਆ ਕੰਮ ਤੇ।
ਦੀਦੀ, ਕਿੰਨਾ ਕੁ ਰਹਿ ਗਿਆ ਕੰਮ ਤੁਹਾਡਾ?
ਹੈਂ?
ਕਿੰਨਾ ਕੁ ਰਹਿ ਗਿਆ ਤੁਹਾਡਾ ਕੰਮ?
ਮੇਰਾ ਤੇ ਆਵੇ ਘਿਓ ਤੇ ਮੈਂ ਲੱਗੀ ਸੀ ਕੱਢਣ, ਮੈਂ ਕਿਹਾ ਕੱਢ ਲਾਂ।
ਅੱਛਾ।
ਹਾਂ, ਹੁਣ ਕਿੱਥੇ ਤਿਆਰ ਹੋਈ ਆਂ? ਚੱਲੇ ਕਿਤੇ?
ਆਹੋ ਨਾ, ਮੰਮੀ ਕਹਿ ਰਹੇ ਸੀ ਚੱਲ ਪੈਸੇ ਦਿਖਾ ਦੇ ਜਾ ਕੇ ਬੈਂਕ, ਬਾਅਦ 'ਚ ਨਾ ਦਿਨ ਬੜਾ ਚੜ੍ਹ ਜਾਣਾ ਤੇ।
ਆਹੋ, ਮੁੜ ਕੇ ਧੁੱਪ ਚੜ੍ਹ ਜਾਂਦੀ ਹੋ ਟਾਈਮ ਨਾਲ।
ਭੀੜ ਵੀ ਹੋਣੀ ਅੱਜ।
ਆਹੋ, ਅੱਜ ਤੇ ਭੀੜ ਹੋਣੀ। ਕੋਈ ਨੀ, ਹੋ ਆਓ।
ਚੱਲੀ ਆ।
ਅੱਛਾ ਅੱਛਾ, ਠੀਕ ਆ। ਮੈਂ ਤਾਂ ਲੱਗੀ ਸੀ ਘਿਓ ਕੱਢਣ ਤੇ ਘਿਓ ਕੱਢ ਕੇ ਬਾਕੀ ਕੋਈ ਨੀ ਮੈਂ ਕਰ ਲੈਂਦੀ ਬਾਕੀ ਜਿਹੜੇ ਕੰਮ, ਹੋ ਆਓ ਤੁਸੀਂ। ਹਾਂ, ਟਾਈਮ।
ਹੋ ਗਏ ਤੇ ਫਿਰ ਉਹ ਨਾ ਕਮਾਦ ਮੇਰੇ ਖਿਆਲ ਲਾਉਣ ਆਉਣ ਲੱਗੇ, ਡੈਡੀ ਕਹਿਣ ਡੇ ਵੀ ਆਉਣ ਲੱਗੇ ਭਈਏ ਤੇ ਉਹਨਾਂ ਨੇ ਚਾਹ ਪਾਣੀ ਫਿਰ ਪੀਣੀ।
ਕੋਈ ਨੀ, ਮੈਂ ਬਣਾ ਕੇ ਦੇ ਦਿੰਦੀ, ਤੁਸੀਂ ਨੀ ਟੈਨਸ਼ਨ ਲਓ, ਤੁਸੀਂ ਜਾਓ ਉਧਰ।
ਤੇ ਲਿਆਉਣਾ ਕੋਈ
ਉੱਥੇ ਨਹੀਂ, ਮੈਂ ਨਹੀਂ ਕੋਈ ਲਿਆਉਣਾ।
ਚਲੋ ਫਿਰ ਕਰ ਲਓ, ਫਿਰ ਅਸੀਂ ਹੋ ਕੇ ਆਉਂਦੇ ਹਾਂ।
ਹਾਂ, ਚੰਗਾ, ਕੋਈ ਨੀ, ਹੋ ਆਓ। ਹਾਂ, ਚੰਗਾ, ਹੁਣ ਮੈਂ ਕੱਢ ਲਾਂ।
ਮੈਂ ਨਾ ਕਾਪੀ ਤੇ ਪਰਸ ਵਿੱਚ ਪਾ ਲਾਂ, ਇਹ ਨਾ ਹੋਏ ਜਿਹੜੇ ਕੰਮ ਜਾਣਾ ਤੇ ਉਹ ਕਾਪੀ ਘਰੇ ਰਹਿ ਜੇ।
ਸੰਦੀਪ, ਹੋ ਗਈ ਤਿਆਰ?
ਹਾਂਜੀ ਮੰਮੀ, ਤਿਆਰ ਤੇ ਮੈਂ ਹੋ ਗਈ ਆਂ ਤੇ ਮੈਂ ਕਿਹਾ ਚੱਲ ਇੱਕ ਵਾਰੀ ਕਾਪੀ ਕੂਪੀ ਵੇਖ ਲਾਂ, ਘਰ ਨਾ ਕੋਈ
ਚੱਲੀਏ ਨਾ ਫਿਰ ਵੇਲੇ ਸਿਰ, ਧੁੱਪ ਬੜੀ ਚੜ੍ਹ ਆਈ ਆ।
ਆਹੋ ਚਲੋ, ਪਾ ਲਿਆ ਮੈਂ ਸਮਾਨ ਸਾਰਾ, ਚਲੋ।
ਚਲੋ।
ਧੁੱਪ ਤੇ ਚੜ੍ਹ ਈ ਬੜੀ ਗਈ ਐ ਨਾ।
ਬਾਹਰ ਕੱਢ ਤੇ ਮੈਂ ਲਖਬੀਰ ਨੂੰ ਸੁਨੇਹਾ ਦੇਵਾਂ।
ਬਾਹਰ ਮੰਮੀ ਧੁੱਪ ਆ, ਕੋਈ ਨੀ, ਤੁਸੀਂ ਸੁਨੇਹਾ ਦੇ ਆਓ।
ਅੰਬ ਥੱਲੇ ਛਾਵੇਂ ਲਾ ਲਾ ਨਾ।
ਕੋਈ ਨੀ, ਮੈਂ ਰੁਕਣੀ ਇੱਥੇ, ਤੁਸੀਂ ਦੇ ਆਓ ਸੁਨੇਹਾ ਜਿਹੜਾ ਦੇਣਾ।
ਚੰਗਾ। ਲਖਬੀਰ।
ਮੰਮੀ।
ਬਾਹਰ ਆ।
ਹਾਂਜੀ ਮੰਮੀ, ਆਵਾਜ਼ ਦਿੱਤੀ ਤੁਸੀਂ?
ਹਾਂ।
ਹਾਂਜੀ।
ਭਈਏ ਆਉਣੇ ਆ ਕਮਾਦ ਲਾਉਣ।
ਅੱਛਾ।
ਡੈਡੀ ਤੇਰਾ ਸੇਵਾ ਤੇ ਗਿਆ ਵਾ।
ਆਹੋ, ਅੱਗੇ ਸੰਦੀਪ ਵੀ ਕਹਿਣ ਡਈ ਸੀ ਤੇ ਮੈਂ ਕਿਹਾ
ਤੇ ਉਹ ਜਰਾ ਧਿਆਨ ਰੱਖੀਂ।
ਅੱਛਾ, ਅੱਛਾ।
ਆਹੋ, ਰੇਹੜੀ ਤੇ ਅੰਦਰ ਡੱਕਤੀ ਆ ਛਾਵੇਂ।
ਠੀਕ ਆ।
ਮੈਂ ਕੋਈ ਲੈ ਹੀ ਨਾ ਜਾਏ।
ਆਹੋ, ਇੱਕ ਦੋ ਕੰਮ ਰਹਿ ਗਿਆ ਵਾ ਤੇ ਮੈਂ ਕਰਕੇ ਤੇ ਉਹ ਬਾਹਰ ਹੀ ਬਹਿ ਜਾਣਾ। ਚਲੋ। ਅੰਬ ਥੱਲੇ ਮੈਂ ਉੱਥੇ ਮੰਜੀ ਡਿੱਠੀ, ਉੱਥੇ ਬਹਿ ਜਾਊਂਗੀ।
ਚਲੋ ਚੰਗਾ ਫਿਰ।
ਹਾਂ, ਕੋਈ ਨੀ, ਜਾਓ ਤੇ।
ਹਾਂ।
ਹਾਂ, ਚੰਗਾ।
ਸੰਦੀਪ, ਆ ਫਿਰ ਚੱਲੀਏ। ਚੱਲ ਚੱਲ, ਬਹਿ ਗਏ।
ਉਹ ਲਾਹ ਲੈਂਦੀ ਤੇ ਬਸ ਮੇਰੇ ਹੋ ਗਏ ਬਾਕੀ ਕੰਮ ਤੇ ਉਹ ਚੱਲ ਗਈਆਂ, ਜਦੋਂ ਉਹਨਾਂ ਨੇ ਆਉਣਾ ਉਦੋਂ ਮੈਂ ਆਉਣਗੀਆਂ ਨਾ, ਫੇਰ ਬਣਾਵਾਂਗੇ ਚਾਹ ਤੇ ਫੇਰ ਪੀਂਦੇ ਆਂ। ਹੁਣ ਮੈਂ ਕੱਲੀ ਨੇ ਕੀ ਬਣਾਉਣੀ ਆ, ਫੇਰ ਬਣਾਵਾਂਗੇ। ਮੈਂ ਵੇਖਾਂ ਭਲਾ ਉਹ ਆਏ ਆ ਕਮਾਦ ਲਾਉਣ ਵਾਲੇ, ਜੇ ਉਹਨਾਂ ਪੀਣੀ ਹੋਊ ਤੇ ਉਹਨਾਂ ਵਾਸਤੇ। ਨਹੀਂ ਕਮਾਦ ਲਾਉਣ ਵਾਲੇ, ਮੈਂ ਪਾਣੀ ਪੂਣੀ ਲੈਣ ਹੀ ਆ ਜਾਂਦਾ ਕੋਈ ਤੇ ਫਿਰ ਮੈਂ ਅੰਦਰ ਬਹਿ ਗਈ ਤੇ ਮੈਨੂੰ ਤੇ ਪਤਾ ਵੀ ਨਹੀਂ ਲੱਗਣਾ ਪੱਖੇ ਥੱਲੇ। ਹੁਣ ਜਿੰਨਾ ਚਿਰ ਮੰਮੀ ਹੋਣੀ ਨਹੀਂ ਆਉਂਦੇ, ਓਨਾ ਚਿਰ ਬਾਹਰ ਹੀ ਬਹਿਨੀ। ਆਹ ਤੇ ਪੈ ਗਏ ਸੁੱਕਣੇ ਤੇ ਇਹ ਸੁੱਕੇ ਸਵੇਰ ਦੇ, ਉਹ ਲਾਹ ਲੈਂਦੀ। ਧੁੱਪੇ ਵੀ ਰੰਗ ਹੀ ਖਰਾਬ ਹੋਣਾ ਇਹਨਾਂ ਦਾ।
ਹੁਣ ਕੱਪੜੇ ਮੇਰੇ ਹੋ ਗਏ, ਲੱਥ ਗਏ ਤੇ ਲੈ ਆਈ ਆਂ। ਇਹ ਹੁਣ ਨਾ ਸੁੱਕਦੇ ਆ ਨਾ, ਫਿਰ ਇਹਨਾਂ ਨੂੰ, ਠੰਡੇ ਹੁੰਦੇ ਆ ਨਾ, ਤੇ ਫਿਰ ਜੋੜੂੰਗੀ। ਅਜੇ ਥੋੜੇ ਥੋੜੇ ਗਰਮ ਆ। ਨਾਲੇ ਹੁਣ ਮੈਂ ਬਾਹਰ ਬਹਿੰਦੀ ਆ, ਹੁਣ ਕੋਈ ਮੰਗਣ ਵਾਲਾ ਹੀ ਤੁਰਿਆ ਰਹਿੰਦਾ ਕੋਈ ਨਾ ਕੋਈ, ਅੰਦਰ ਵੜਿਆ ਪਤਾ ਨਹੀਂ ਲੱਗਦਾ। ਬਾਹਰ ਬਹਿੰਦੀ ਜਾ ਕੇ। ਕਿੱਦਾਂ ਧੁੱਪ ਨਿਕਲੀ ਆ ਕਿਤੇ ਬਾਹਰ। ਹਾਂ, ਇੱਥੇ ਬਹਿੰਦੀ ਛਾਵੇਂ। ਉਦੋਂ ਨੂੰ ਆ ਜਾਣਾ ਉਹਨਾਂ ਨੇ। ਅੰਬ ਵੀ ਬੜੇ ਸੋਹਣੇ ਲੱਗੇ ਆ ਅੱਜ। ਸ਼ਾਮਾਂ ਨੂੰ ਕਰਦੇ ਆ, ਲਾਹ ਕੇ ਚਟਣੀ ਕੁੱਟਦੇ ਆ।
ਲੱਗਦਾ ਲਖਬੀਰ ਕੱਲੀ ਆ ਘਰ, ਬੈਠੀ ਆ ਬਾਹਰ। ਉਹਦੇ ਕੋਲ ਹੀ ਬੈਠਨੀ ਆ। ਕੀ ਕਰਨ ਡਈ ਲਖਬੀਰ?
ਆ ਜਾਓ ਦੀਦੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਕਰਦੇ ਆਏ?
ਕੁਛ ਨੀ, ਮੈਂ ਵੀ ਕੰਮ ਧੰਦਾ।
ਅੱਛਾ, ਮੈਂ ਵੀ ਵਿਹਲੀ ਹੋ ਗਈ ਸੀ। ਤੇ ਉਹ ਅੱਜ ਕੱਲ੍ਹ ਤੇ ਮੰਗਣ ਵਾਲੇ ਬੜੇ ਆਉਂਦੇ ਆ ਤੇ।
ਆਹੋ।
ਉਹ ਮੈਂ ਫਿਰ ਇੱਥੇ ਬਾਹਰ ਹੀ ਆ ਕੇ ਬਹਿ ਗਈ।
ਤੇ ਚਾਚੀ ਜੀ ਹੁਣੀ ਕਿੱਥੇ ਆ?
ਉਹ ਗਏ ਆ, ਹੱਚੋਵਾਲ ਗਏ। ਅੱਛਾ, ਉਹ ਤੁਹਾਨੂੰ ਪਤਾ ਨਾ, ਹਾਂਜੀ, ਦੋਵੇਂ ਗਈਆਂ ਵਾ। ਉਹ ਪੈਲੀ ਤੇ ਤੁਹਾਨੂੰ ਪਤਾ ਹੀ ਆ। ਤੇ ਉਹ ਪੈਸੇ ਗਈਆਂ ਵਾ ਕਢਾਉਣ। ਅੱਛਾ। ਤੇ ਉਹ ਫਿਰ ਮੰਮੀ ਵੀ ਕਹਿਣ ਡਏ ਨੇ ਬਾਹਰ, ਮੈਂ ਬਾਹਰ ਹੀ ਬਹੂੰਗੀ, ਮੈਂ ਅੰਦਰ ਵੜਨਾ, ਅੰਦਰ ਫਿਰ ਪਤਾ ਨੀ ਦੀਦੀ ਲੱਗਦਾ।
ਪੈਸੇ ਕਿੰਨੇ ਕਢਾਉਣੇ, ਸੰਦੀਪ ਨੇ?
ਹਾਂਜੀ।
ਉਹਦਾ ਅਕਾਊਂਟ ਆ?
ਹਾਂਜੀ, ਉਹਦਾ ਹੀ ਅਕਾਊਂਟ ਵਾ ਤੇ ਉਹ ਤੇ ਗਈ ਨਾ, ਤਾਂ ਕਰਕੇ।
ਤੇਰਾ ਨੀ ਹੈਗਾ?
ਨਹੀਂ, ਮੇਰਾ ਨੀ ਹੈਗਾ।
ਤੇ ਤੁਸੀਂ ਕਾਹਦੇ ਚ ਪੈਸੇ ਪਾਉਂਦੇ, ਕਿਹੜੇ ਅਕਾਊਂਟ 'ਚ?
ਨਹੀਂ, ਉਹ ਤੇ ਫਿਰ ਮੰਮੀ ਡੈਡੀ ਹੋਣਾਂ ਵਾਲਾ ਜਿਹੜਾ ਵਾ ਤੇ ਉਹ ਖਾਤਾ ਜਿਹੜਾ ਵਾ ਦੋਵਾਂ ਦਾ ਜੁਆਇੰਟ ਹੀ ਤੇ ਫਿਰ ਡੈਡੀ ਵਾਲੇ ਤੇ ਆ ਜਾਂਦੇ।
ਨਹੀਂ ਤੇ ਸੰਦੀਪ ਦਾ ਅਕਾਊਂਟ ਖੁੱਲ੍ਹਾ ਤਾ, ਤੇਰਾ ਨੀ ਖੁੱਲ੍ਹਾਇਆ?
ਨਹੀਂ, ਫਿਰ ਉਹ ਇਹਨਾਂ ਦਾ ਅੱਗੇ ਹੀ ਇਹਨਾਂ ਦੇ ਨਾਂ ਹੀ, ਡੈਡੀ ਦੇ ਨਾਂ ਹੀ, ਤੇ ਫਿਰ ਆਂਹਦੇ ਚੱਲ ਕੋਈ ਗੱਲ ਨੀ, ਪੈਸੇ ਪਾਉਣੇ, ਚੱਲ ਕੋਈ ਨੀ। ਨਾਲੇ ਜੇ ਮੈਨੂੰ ਲੋੜ ਲਾੜ ਹੋਵੇ ਪੈਸਿਆਂ ਦੀ ਤੇ ਉਹ ਫਿਰ ਮੈਂ ਕਹਿ ਦਿੰਦੀ ਹੁੰਦੀ ਆ ਤੇ ਫਿਰ ਅਵਲ ਤਾਂ ਪੈਂਦੀ ਨੀ ਆ, ਤੁਹਾਨੂੰ ਪਤਾ ਹੀ ਆ ਵੀ ਸਾਰੀਆਂ ਚੀਜ਼ਾਂ ਅਸੀਂ ਲੈ ਹੀ ਆਈ।
ਚਲੋ ਲੋੜ ਤੇ ਪੈਣੀ ਜਿਹੜੀ ਪੈਣੀ ਆ, ਏਦਾਂ ਵਾ ਤੇ ਅਕਾਊਂਟ ਸੰਦੀਪ ਦਾ ਬਾਅਦ ਚ ਵਿਆਹ ਹੋਇਆ, ਉਹਦਾ ਅਕਾਊਂਟ ਖੁੱਲ ਗਿਆ ਤੇ ਤੇਰਾ ਕਿਉਂ ਨੀ ਖੁੱਲ੍ਹਾ? ਤੂੰ ਨੀ ਖੁਲਾਉਣਾ? ਤੂੰ ਹੀ ਖੁਲਾ ਆਪਣਾ।
ਨਹੀਂ, ਕੋਈ ਗੱਲ ਨੀ ਆ, ਅਕਾਊਂਟ ਨੂੰ ਫਿਰ ਕੀ ਆ।
ਅੱਛਾ, ਉਹ ਪੈਲੀ ਜਿਹੜੀ ਲੈਣ ਲੱਗੇ, ਉਹਦੇ ਵਾਸਤੇ ਪੈਸੇ ਲੈਣ ਗਏ?
ਹਾਂਜੀ, ਉਹਦੇ ਵਾਸਤੇ ਗਈਆਂ।
ਤੇ ਫਿਰ ਤੇਰੇ ਨਾਂ ਕਰਾਉਣਗੇ ਅੱਧੀ?
ਨਹੀਂ, ਇਹਦਾ ਤੇ ਪਤਾ ਨਹੀਂ ਆ। ਨਹੀਂ, ਸੰਦੀਪ ਦੇ ਨਾਂ ਹੀ ਸ਼ਾਇਦ ਕਰਾਉਣਗੇ।
ਨਹੀਂ ਤੇ ਪੈਸੇ ਵੀ ਉਹਦੇ ਨਾਂ, ਪੈਲੀ ਵੀ ਉਹਦੇ ਨਾਂ, ਤੇ ਸ਼ੁਦੈਣੇ ਤੈਨੂੰ ਮੈਂ ਉਦਣ ਵੀ ਇੰਨਾ ਸਮਝਾਇਆ, ਤੈਨੂੰ ਨਾ ਸਮਝ ਹੀ ਨੀ ਲੱਗੀ। ਉਹ ਸਾਰਾ ਕੁਛ ਉਹਦੇ ਨਾਂ ਕਰੀ ਜਾਣ ਡੇ, ਤੂੰ ਬੈਠੀ ਰਹਿ ਹੱਥ ਤੇ ਹੱਥ ਰੱਖ ਕੇ।
ਨਹੀਂ ਨਹੀਂ, ਕੋਈ ਨੀ ਦੀਦੀ, ਉਹ ਵੱਡੇ ਆ, ਉਹਨਾਂ ਨੂੰ ਵੀ ਪਤਾ ਹੀ ਆ। ਨਹੀਂ,
ਉਹ ਤੇ ਵੱਡੇ ਆ, ਉਹ ਤੇ ਵੱਡੇ, ਪਰ ਸੰਦੀਪ ਤੇ ਨਿੱਕੀ ਆ ਨਾ ਤੇਰੇ ਤੋਂ। ਫਰਜ਼ ਤੇ ਤੇਰੇ ਨਾਂ ਬਣਦਾ ਪੈਲੀ ਕਰਾਉਣ ਦਾ, ਜਾਂ ਤੇਰੇ ਘਰ ਵਾਲੇ ਨਾਂ ਕਰਾਉਂਦੇ ਜਾਂ ਤੇਰੇ ਨਾਂ, ਅੱਧੀ ਅੱਧੀ ਚੱਲ ਕਰਾ ਦਿੰਦੇ। ਤੁਸੀਂ ਤੇ ਬਿਲਕੁਲ ਹੀ ਹਨਾ ਕੁਝ ਜਾਣਦੇ ਹੀ ਨਹੀਂ। ਏਦਾਂ ਨੀ ਸਹੀ ਹੈਗਾ ਸ਼ੁਦੈਣੇ, ਬਾਅਦ ਚ ਪਛਤਾਉਣਾ ਹੀ ਆ ਤੁਸੀਂ। ਚੱਲ ਕਿਤੇ ਸੋਚੀਂ ਬਹਿ ਕੇ, ਪਰ ਹੈ ਨੀ ਗੱਲ ਸਹੀ, ਗਲਤ ਵਾ।
ਹਰ ਥਾਂ ਸੰਦੀਪ ਪ੍ਰਧਾਨ, ਹਰ ਥਾਂ ਸੰਦੀਪ ਪ੍ਰਧਾਨ, ਤੇ ਤੂੰ ਓਦਾਂ ਹੀ।
ਚਲੋ ਕੋਈ ਨਹੀਂ ਦੀਦੀ, ਮੇਰੇ ਮਨ 'ਚ ਚੱਲ ਇਹੋ ਜਿਹੀ ਕੋਈ ਹੈ ਨਹੀਂ। ਚੱਲ ਕੋਈ ਨਹੀਂ, ਛੱਡੋ ਇਹਨਾਂ ਗੱਲਾਂ ਨੂੰ, ਆ ਜਾਓ ਆਪਾਂ ਅੰਦਰ ਬਹਿੰਦੇ ਪੱਖੇ ਥੱਲੇ। ਮੈਂ ਇੱਥੇ ਕੱਲੀ ਦੀ ਕਰਕੇ ਤੇ ਇੱਥੇ ਆ ਗਈ। ਆ ਜਾਓ, ਕੋਈ ਨਹੀਂ, ਉੱਥੇ ਜਾਂਦੇ ਆ, ਗੱਲਾਂ ਬਾਤਾਂ ਕਰਦੇ ਆ। ਉਦੋਂ ਨੂੰ ਨਾਲੇ ਮੰਮੀ ਹੋਣੀ ਆ ਜਾਣਾ ਉਹਨਾਂ ਨੇ। ਆ ਜਾਓ, ਚੱਲੀਏ ਅੰਦਰ। ਆ ਜਾਓ ਦੀਦੀ, ਇੱਥੇ ਹੀ ਆ ਜਾਓ ਪੱਖੇ ਥੱਲੇ, ਇੱਥੇ ਬਹਿੰਦੇ ਆ।
ਠੀਕ ਘੱਟ ਹੀ ਗੱਲ ਆ। ਹਾਂ, ਹੁਣ ਕਰਾਇਆ ਲਖਬੀਰ, ਵਾਲਪੇਪਰ ਲਵਾ ਲਿਆ?
ਹਾਂਜੀ ਦੀਦੀ।
ਤੂੰ ਤੇ ਟੌਰ ਹੀ ਬੜਾ ਕੱਢਿਆ ਅੰਦਰ ਦਾ।
ਹਾਂਜੀ।
ਮੈਂ ਕਦੀ ਆਈ ਨੀ।
ਹਾਂਜੀ, ਤੁਸੀਂ ਆਏ ਬੜੇ ਦਿਨਾਂ ਬਾਅਦ, ਤੇ ਬਾਹਰੋਂ ਹੀ ਹੋ ਕੇ ਚੱਲ ਜਾਂਦੇ ਜਦੋਂ ਆਉਂਦੇ।
ਨਹੀਂ, ਵਧੀਆ, ਬੜਾ ਵਧੀਆ ਬਣਿਆ। ਸਾਰੇ ਕਰਾ ਲਏ ਆ?
ਹਾਂ, ਨਹੀਂ ਨਹੀਂ, ਇੱਕ ਆਹ ਰੂਮ ਤਿਆਰ ਕਰਾਇਆ ਤੇ ਇੱਕ ਡਰਾਇੰਗ ਰੂਮ।
ਅੱਛਾ, ਤੁਹਾਡੇ ਅੰਦਰ ਨਹੀਂ ਲਵਾਇਆ?
ਹਾਂ, ਨਹੀਂ, ਉਧਰ ਨਹੀਂ।
ਏਸੀ ਵੀ ਨਹੀਂ?
ਨਹੀਂ, ਏਸੀ ਵੀ ਨਹੀਂ, ਇੱਧਰ ਹੀ ਲਵਾ ਲਿਆ ਸੀ। ਚੱਲ ਕੋਈ ਗੱਲ ਨਹੀਂ, ਇੱਕ ਹੀ ਬੜਾ।
ਤੇ ਤੁਹਾਨੂੰ ਨੀ ਗਰਮੀ ਲੱਗਦੀ?
ਕੋਈ ਨਹੀਂ, ਇੱਥੇ ਹੀ ਪੈ ਜਾਈਦਾ ਵਾ, ਜਦੋਂ ਰਾਤ ਨੂੰ ਸੌਂ ਜਾਈਦਾ ਤੇ ਇਕੱਠੀਆਂ ਫੇਰ ਸੌਂ ਜਾਈਦਾ ਵਾ, ਇੱਥੇ ਹੀ ਪੈ ਜਾਈਦਾ ਲੰਮੇ।
ਲੈ, ਤੇ ਫਿਰ ਵੀ ਆਪਣੇ ਅੰਦਰ ਵੀ ਤੇ ਚਾਹੀਦਾ ਹੀ ਨਾ, ਤੇ ਇਕੱਠੇ ਦੋ ਲੈਂਦੇ ਆ, ਸਗੋਂ ਵਧੀਆ ਲੈਸ ਪੈਣੇ ਨਾਲ।
ਉਹ ਫਿਰ ਏਦਾਂ ਤੁਹਾਨੂੰ ਪਤਾ ਫਿਰ ਦੋਵਾਂ ਦਾ ਫਿਰ ਮਿਸਟਰ ਬਥੇਰਾ ਘੁੰਮਦਾ, ਚੱਲ ਇੱਕ ਵਧੀਆ, ਇੱਕ ਇਕੱਠੀਆਂ ਫਿਰ ਇੱਥੇ ਬਹਿ ਬੂ ਜਾਈਦਾ ਵਾ।
ਗੱਲ ਵਾ ਕਿ ਹਰ ਗੱਲ ਦੇ ਵਿੱਚ ਹਨਾ ਓਦਾਂ ਏਦਾਂ ਕਰਨ ਦੀ ਤੁਹਾਡੇ ਘਰ ਦੇ, ਤੁਹਾਨੂੰ ਮਾਸਾ ਸਮਝ ਨਹੀਂ ਲੱਗਦੀ।
ਚਲੋ ਬਹਿਣਾ ਹੀ ਆ ਦੀਦੀ, ਚੱਲ ਕੋਈ ਨੀ।
ਲੋ, ਪਰ ਇੱਧਰ ਵੇਖਾਂ, ਇੱਧਰ LCD, AC, wallpaper ਸਾਰਾ ਕੁਛ ਇੱਧਰ ਹੀ, ਤੁਹਾਡੇ ਉੱਧਰ ਹੀ।
ਕੀ ਕਹਿਣਾ।
ਚਲੋ, ਜਿੱਦਾਂ ਤੁਹਾਡੀ ਮਰਜ਼ੀ। ਮੈਂ ਜਾਂਦੀ।
ਬਹਿ ਜਾਓ, ਕੀ ਕਰਨਾ ਜਾ ਕੇ?
ਮੈਂ ਜਾਂਦੀ, ਚਾਚੀ ਹੁਣੀ ਆਉਣ ਵਾਲੇ ਹੋਣੇ, ਉਹਨਾਂ ਨੂੰ ਨਾ ਦੱਸੀ ਵੀ ਮੈਂ ਆਈ ਸੀ, ਚੰਗਾ?
ਨਹੀਂ ਨਹੀਂ, ਕੋਈ ਨਹੀਂ, ਨਹੀਂ ਤੇ ਫਿਰ ਕੀ ਆ, ਆ ਜਾਓ ਤੁਸੀਂ, ਆ ਜਾਂਦੇ ਫਿਰ ਕੀ ਆ।
ਆਹੋ, ਦੱਸੀ ਨਾ। ਨਹੀਂ ਨਹੀਂ, ਮੈਂ ਚੱਲਦੀ, ਫੇਰ ਆਉਂਗੀ।
ਵਾਕਈ ਜਿਹੜੀਆਂ ਦੀਦੀ ਨੇ ਮੈਨੂੰ ਗੱਲਾਂ ਕਹੀਆਂ, ਵਾਕਿਆ ਹੈਗੀਆਂ ਤੇ ਉਹਦੀਆਂ ਵੀ ਸੱਚੀਆਂ। ਤੇ ਮੈਂ ਵੀ ਸਾਰੀ ਦਿਹਾੜੀ ਉਮਰ ਸਾਰੀ ਵੇਖ ਲਾ ਸ਼ਦੈਣ ਹੀ ਰਹੀ। ਜੇ ਪੈਲੀ ਹੁਣ ਲੈਣ ਲੱਗੇ ਤੇ ਉਹ ਵੀ ਸਾਨੂੰ ਪੁੱਛਿਆ ਨਹੀਂ, ਤੇ ਪੈਸਿਆਂ ਸਾਨੂੰ ਸੁਨਾਹ ਦੇ ਤਾ। ਇਹ ਸਾਨੂੰ ਪੁੱਛਿਆ ਨਹੀਂ ਆ ਵੀ ਜਾਂ ਚਾਹੇ ਅੱਧੀ ਅੱਧੀ ਕਰ ਦਈਏ, ਚਾਹੇ ਵੀ ਇੱਕ ਦੇ ਨਾਂ ਕਿਹਦੇ ਨਾਂ ਲਾ ਦਈਏ। ਇੱਕਦਮ ਸੰਦੀਪ ਦੇ ਨਾਂ। ਮੈਂ ਕਿਹਾ ਚੱਲ ਕੋਈ ਗੱਲ ਨੀ। ਇਹਦਾ ਮਤਲਬ ਇਹ ਨਹੀਂ ਆ ਕਿ ਹੁਣ ਮੈਂ ਤੇ ਸਾਰੀ ਉਮਰ ਕੋਈ ਨਹੀਂ ਆ, ਤੇ ਪਰ ਇਹਨਾਂ ਦਾ ਵੀ ਨਹੀਂ ਨਾ ਏਦਾਂ ਵੀ ਫਰਜ਼ ਬਣਦਾ ਵੀ ਏਦਾਂ ਕਰਨ ਮੇਰੇ ਨਾਲ। ਹੁਣ ਜੇ ਦੀਦੀ ਦੀ ਵੀ ਗੱਲ ਸੱਚੀ ਆ, ਜੇ ਹੁਣ ਇਹਨਾਂ ਨੇ ਵਾਲਪੇਪਰ ਲਵਾਇਆ, ਜੇ ਡਰਾਇੰਗ ਰੂਮ 'ਚ ਲੱਗ ਗਿਆ, ਐ ਸੰਦੀਪ ਵਾਲੇ ਕਮਰੇ 'ਚ ਲੱਗ ਗਿਆ, ਤੇ ਰਹਿ ਤੇ ਮੇਰਾ ਵਾਲਾ ਕਮਰਾ ਗਿਆ, ਤੇ ਉੱਧਰ ਵੀ ਲਵਾ ਦਿੰਦੇ। ਤੇ ਉਹ ਕਹਿ ਤਾ ਵੀ ਚੱਲ ਫੇਰ ਲਵਾ ਲਾਂਗੇ ਹਾਲ 'ਚ, ਤੇਰੇ ਕਮਰੇ 'ਚ ਫੇਰ ਲਵਾ ਲਾਂਗੇ, ਅਜੇ ਪਹੁੰਚ ਨਹੀਂ। ਜੇ ਏਸੀ ਲੱਗੇ ਲਾਉਣ, ਅਹੇ ਜੀ ਚੱਲ ਇੱਕ ਹੀ ਬੜਾ ਵਾ, ਸੰਦੀਪ ਦੇ ਕਮਰੇ 'ਚ ਲਾ ਦਿੰਦੇ, ਉੱਥੇ ਇਕੱਠੀਆਂ ਪੈ ਜਿਓ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਹੁਣ ਭਲਕੇ ਆ, ਹੁਣ ਚੱਲ ਮੇਰੇ ਵੀ ਨਿਆਣੇ ਆ, ਸੰਦੀਪ ਦੇ ਵੀ ਹੋਣੇ ਆ, ਤੇ ਫਿਰ ਨਿਆਣਿਆਂ ਨੇ ਲੜਿਆ ਕਰਨਾ ਤੇ ਫੇਰ ਆਖਣਾ ਵੀ ਲੜਦੇ ਆ ਜਾਂ ਕਿੱਦਾਂ, ਤੇ ਮੈਂ ਤੇ ਵਾਕਿਆ ਸ਼ਦੈਣ ਰਹਿ ਗਈ। ਇਹ ਤੇ ਮੈਂ ਸੋਚੀਆਂ ਨਹੀਂ ਗੱਲਾਂ।
ਹੈਂ? ਸਾਰੀ ਉਮਰ ਮੈਨੂੰ ਕੰਮ ਕਰਦੀ ਨੂੰ ਹੋ ਗਈ ਤੇ ਪਰ ਇਹਨਾਂ ਨੂੰ ਏਦਾਂ ਥੋੜ੍ਹਾ ਚਾਹੀਦੀ। ਚੱਲ ਹੁਣ ਮੈਂ ਵੀ ਹੁਣ ਵੇਖਦੀ ਹਾਂ, ਮੈਂ ਵੀ ਹੁਣ ਕਰਦੀ ਹਾਂ, ਦੱਸਦੀ ਹਾਂ ਇਹਨਾਂ ਨੂੰ ਵੀ ਇਹ ਤੇ ਕੰਮ ਨਹੀਂ ਗਾ ਸਹੀ। ਚੱਲ ਇਹ ਵੀ ਹੁਣ ਮੈਂ ਗੱਲਾਂ ਸੋਚਦੀ ਹਾਂ, ਵਾਕਿਆ ਇਹ ਤੇ ਗੱਲ ਵਾਕਿਆ ਸੋਚਣ ਵਾਲੀ। ਚੱਲ ਕੋਈ ਗੱਲ ਨਹੀਂ, ਹੁਣ ਮੈਂ ਵੇਖਦੀ ਬਾਹਰ ਲੱਗਦਾ ਕੋਈ ਆਵਾਜ਼ਾਂ ਮਾਰਨ ਡਿਆ। ਮੈਂ ਵੇਖਦੀ ਮੰਮੀ ਹੋਣੀ ਆਏ ਆ ਕਿ ਨਹੀਂ ਆਏ, ਵੇਖਦੀ ਹਾਂ।
ਗਰਮੀ ਬੜੀ ਆ ਮੰਮੀ।
ਧੁੱਪ ਬੜੀ ਪੈਂਦੀ, ਤੱਤੀ ਲੋ ਵਗਦੀ ਆ।
ਜੂੰ ਗਈਆਂ ਤੇ ਕੰਮ ਕੋਈ ਬਣਿਆ ਨਹੀਂ ਤੇ ਬਹਿ ਖਲੋ ਕੇ ਆ ਗਈਆਂ ਵਾਂ।
ਹੋਰ।
ਅੱਗੇ
ਰੋਜ਼ ਰੋਜ਼ ਕਿਹੜਾ ਜਾਇਆ ਜਾਂਦਾ ਵਾ।
ਹੋਰ ਕੀ ਆ।
ਮਸਾਂ ਘਰੋਂ ਨਿਕਲੀਆਂ।
ਆ ਲਓ ਮੰਮੀ ਜੀ ਪਾਣੀ। ਆ ਲਓ ਸੰਦੀਪ। ਜਿਹੜੇ ਕੰਮ ਗਏ ਹੋ ਗਿਆ?
ਨਾ, ਕੰਮ ਤੇ ਹੋਇਆ ਨਹੀਂ ਦੀਦੀ। ਅੱਜ ਕੈਸ਼ ਹੈ ਨਹੀਂ ਬੈਂਕ 'ਚ।
ਅੱਛਾ।
ਤੇ ਹੁਣ ਛੁੱਟੀਆਂ ਆ ਗਈਆਂ ਤਿੰਨ ਚਾਰ।
ਅੱਛਾ।
ਤੇ ਕੰਮ ਸਗੋਂ ਲੰਮਾ ਹੀ ਪਈ ਜਾਣ ਡਿਆ ਵਾ। ਅਸੀਂ ਕਿਹਾ ਚੱਲ ਜਿੰਨੀ ਛੇਤੀ ਹੋ ਜਾਂਦਾ ਓਨਾ ਹੀ ਚੰਗਾ ਸੀ।
ਹਾਂ। ਅੱਛਾ, ਹੁਣ ਕੀ ਕਹਿੰਦੇ?
ਅਸੀਂ ਕਿਹਾ ਮੁੜ ਕੇ ਆਏਗਾ, ਹੋਰ ਉੱਠ ਖਲੋਵੇ ਕੋਈ।
ਅੱਛਾ।
ਆਹੋ, ਤੇ
ਹੁਣ ਕੀ ਕਹਿੰਦੇ ਉਹ?
ਹੁਣ ਤੇ ਉਹ ਆਂਹਦੇ ਕਿ 3-4 ਦਿਨ ਰੁਕ ਜਾਓ, ਫੇਰ ਹੀ ਗੱਲ ਬਣਨੀ ਆ, ਅਜੇ ਛੁੱਟੀਆਂ ਆ ਗਈਆਂ ਵਾ।
ਅੱਛਾ।
ਬੈਂਕ 'ਚ ਛੁੱਟੀਆਂ ਆ ਗਈਆਂ ਤੇ ਅੱਜ ਕੈਸ਼ ਨਹੀਂ ਹੈਗਾ।
ਹਾਂ।
ਹੁਣ ਕੀ ਕਰਨਾ ਫਿਰ, ਹੁਣ ਵੇਟ ਕਰਨੀ ਪੈਣੀ ਆ।
ਆਹੋ, ਚਲੋ ਕੋਈ ਨੀ। ਚਾਹ ਬਣਾਵਾਂ?
ਬਾਹਰ ਤੇ ਬਹੁਤ ਗਰਮੀ ਆ।
ਹਾਂ, ਚਾਹ।
ਨਹੀਂ, ਚਾਹ ਨਹੀਂ ਪੀਣੀ, ਗਰਮੀ ਅੱਗੇ ਬੜੀ ਬਾਹਰ, ਚਾਹ ਨਹੀਂ ਪੀਣੀ।
ਚੱਲ ਠੀਕ।
ਮੈਂ ਪੈ ਜਾ ਲੰਮੇ ਘੜੀ।
ਚੱਲ, ਇਹ ਵੀ ਕੰਮ ਵਧੀਆ ਹੋ ਗਿਆ, ਜਿਹੜਾ ਇਹਨਾਂ ਦਾ ਕੰਮ ਨਹੀਂ ਬਣਿਆ। ਚੱਲ ਹੁਣ ਮੈਨੂੰ ਮੌਕਾ ਤੇ ਮਿਲ ਜੂਗਾ। ਹੁਣ ਮੇਰੇ ਡੈਡੀ ਆਉਂਦੇ ਨਾ ਅੱਜ ਸ਼ਾਮਾਂ ਨੂੰ, ਤੇ ਮੈਂ ਚਾਹੇ ਸਵੇਰੇ ਗੱਲ ਕਰੂੰ, ਚਾਹੇ ਮੈਂ ਸ਼ਾਮਾਂ ਨੂੰ ਕਰਦੀ ਹਾਂ ਨਾ ਇਹਨਾਂ ਨਾਲ ਗੱਲ। ਹਾਂ, ਚੱਲ ਇਹੋ ਸਹੀ ਮੌਕਾ ਵਾ। ਫਿਰ ਮੈਂ ਡੈਡੀ ਨਾਲ ਕਰੂੰਗੀ ਨਾਲੇ। ਚੱਲ ਚੰਗਾ ਆ, ਰੱਬ ਜੋ ਕਰਦਾ ਚੰਗਾ ਹੀ ਕਰਦਾ। ਹਾਂ, ਹੁਣ ਦੋ ਚਵਾਂ ਦਿਨਾਂ 'ਚ ਗੱਲ ਤੇ ਹੋ ਜੂਗੀ ਨਾ ਵੀ ਜਿਹੜੀ ਹੋਣ ਵਾਲੀ ਆ। ਹੁਣ ਕਰਦੇ ਅਸੀਂ ਗੱਲ। ਇੰਨਾ ਚਿਰ ਅਸੀਂ ਬੋਲੇ ਨਹੀਂ ਤੇ ਮਤਲਬ ਇਹ ਥੋੜ੍ਹਾ ਵੀ ਅਸੀਂ ਸ਼ਦਾਈ, ਸਾਨੂੰ ਕੋਈ ਪਤਾ ਨਹੀਂ ਗਾ। ਅਸੀਂ ਵੀ ਭਲਕੇ ਆਪੇ ਚਲੋ ਬੱਚਿਆਂ ਦਾ ਵੀ ਸੋਚਣਾ ਹੁੰਦਾ। ਤੇ ਕੰਮ ਕਰ ਕਰਕੇ ਹੀ ਥੋੜ੍ਹਾ ਸਾਰੀ ਉਮਰ ਏਦਾਂ ਹੀ ਕੰਮ 'ਚ ਕੱਢ ਲੈਣੀ। ਹੁਣ ਏਦਾਂ ਕਰਦੇ ਹਾਂ।